ਹਾਂਜੀ, ਸਤਿਕਾਰਯੋਗ ਸੱਜਣੋ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਮੈਂ Prime News Network ਦਾ, ਚੈਨਲ ਦਾ ਤੇ ਸਮੁੱਚੇ ਟੀਮ ਦਾ ਧੰਨਵਾਦ ਕਰਦਾ ਹਾਂ ਤੇ ਜਿਹੜਾ ਅੱਜ ਇਹ ਪ੍ਰੋਗਰਾਮ ਲੈ ਕੇ ਆਏ ਹਨ, ਆਪਣਾ ਸਾਹਿਬਜ਼ਾਦਿਆਂ ਬਾਰੇ ਥੋੜ੍ਹੀ ਅਸੀਂ ਗੱਲ ਕਰਨੀ ਹੈ। ਵੱਡੇ ਸਾਹਿਬਜ਼ਾਦਿਆਂ ਤੇ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦੇ ਦਿਨ ਚੱਲ ਰਹੇ ਹਨ, ਇਹਦੇ ਬਾਰੇ ਤੁਹਾਨੂੰ ਥੋੜ੍ਹੀਆਂ ਜਿਹੀਆਂ ਗੱਲਾਂ ਕਰਦੇ ਹਾਂ ਕਿ ਜੋ ਉਹਨਾਂ ਨੇ ਸਾਡੇ ਲਈ, ਦੇਸ਼ ਲਈ, ਕੌਮ ਲਈ, ਪੰਥ ਲਈ ਕੀਤਾ, ਉਹਨਾਂ ਗੱਲਾਂ ਨੂੰ ਸਾਨੂੰ ਭੁੱਲ ਨਹੀਂ ਜਾਣਾ ਚਾਹੀਦਾ। ਜਿਹੜੇ ਅੱਜ ਦਿਨ ਚੱਲ ਰਹੇ ਆ, ਭਾਵੇਂ ਕਿੰਨੀ ਵੀ ਠੰਡ ਆ, ਉਹਨਾਂ ਨੇ ਵੀ ਬੜੀ ਠੰਡ ਦੇ ਵਿੱਚ, ਇਸੇ ਠੰਡ ਦੇ ਵਿੱਚ ਹੀ ਕਿਵੇਂ ਦਾਦੀ ਤੇ ਪੋਤਿਆਂ ਨੇ ਕੁਰਬਾਨੀ ਦਿੱਤੀ, ਠੰਡੇ ਬੁਰਜ ਦੇ ਵਿੱਚ ਰਹਿ ਕੇ ਕਿੰਨੇ ਤਸੀਹੇ ਝੱਲੇ ਤੇ ਵੱਡੇ ਸਾਹਿਬਜ਼ਾਦਿਆਂ ਨੇ ਵੀ ਕਿਸ ਤਰ੍ਹਾਂ ਚਮਕੌਰ ਦੀ ਗੜ੍ਹੀ ਦੇ ਵਿੱਚ ਇਕੱਲੇ ਇਕੱਲੇ ਨੇ ਜਾ ਕੇ ਲੱਖਾਂ ਦੇ ਨਾਲ ਟਾਕਰਾ ਲਿਆ, ਕਿਵੇਂ ਆਪਣੇ ਹੱਸ ਹੱਸ ਕੇ ਸ਼ਹਾਦਤਾਂ ਪਾਈਆਂ। ਤੇ ਜਿਹੜੇ ਨਿੱਕੇ ਸੀ 9-7 ਸਾਲ ਦੇ ਬੱਚੇ, ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਤਾ ਹੀ ਨਹੀਂ ਹੁੰਦਾ 9-7 ਸਾਲ ਦਾ ਬੱਚਾ ਕਿੰਨਾ ਕੁ ਹੁੰਦਾ। ਉਹ ਵੀ ਦੇਖੋ ਆਪਣੇ ਸਿਦਕ ਤੋਂ ਡੋਲੇ ਨਹੀਂ, ਇੱਕ ਆਪਣੀ ਦਾਦੀ ਮਾਂ ਦੀ ਸਿੱਖਿਆ ਦੇ ਉੱਤੇ ਪੂਰੇ ਉਤਰੇ ਤੇ ਆਪਣੇ ਪਿਤਾ ਦੇ ਨਾਂ ਨੂੰ, ਆਪਣੇ ਦਾਦੇ ਦੇ ਨਾਂ ਨੂੰ ਕਿਵੇਂ ਚਮਕਾਇਆ। ਸੋ ਇਹਨਾਂ ਗੱਲਾਂ ਨੂੰ ਲੈ ਕੇ ਆਪਾਂ ਅੱਜ ਜੋ ਦਿਨ ਮਨਾ ਰਹੇ ਹਾਂ, ਇਹਨਾਂ ਦਿਨਾਂ 'ਚ ਆਹ ਸਾਰੇ 15 ਦਿਨ ਤਕਰੀਬਨ, ਬਈ ਆਪਾਂ ਸਾਰਿਆਂ ਨੂੰ ਇਹ ਬੇਨਤੀ ਆ ਕਿ ਰਲ ਮਿਲ ਕੇ ਉਹਨਾਂ ਨੂੰ ਆਪਾਂ ਚੇਤੇ ਕਰੀਏ, ਉਹਨਾਂ ਦੇ ਗੁਣ ਗਾਈਏ, ਉਹਨਾਂ ਦਾ ਗਾਇਨ ਕਰੀਏ, ਗੁਰਬਾਣੀ ਸੁਣੀਏ ਤੇ ਬਾਕੀ ਸਾਦਾ ਭੋਜਨ ਰੱਖੀਏ ਜਿੰਨਾ ਵੀ ਹੁੰਦਾ। ਜਿਵੇਂ ਲੰਗਰ ਵੀ ਚੱਲਦੇ ਆ, ਉੱਥੇ ਵੀ ਬੇਨਤੀ ਆ ਵੀ ਉੱਥੇ ਵੀ ਸਾਦੇ ਤੋਂ ਸਾਦਾ ਭੋਜਨ ਆ। ਰੋਟੀ ਤਾਂ ਚਲੋ ਛਕਣੀ ਆ, ਪ੍ਰਸ਼ਾਦਾ ਛਕਣਾ, ਪਰ ਸਾਦਾ ਲੰਗਰ ਹੋਣਾ ਚਾਹੀਦਾ। ਤੇ ਬਾਕੀ ਘਰਾਂ ਦੇ ਵਿੱਚ ਵੀ ਆਪਾਂ ਜੋ ਕੁਛ ਕਰਦੇ ਆ, ਇਹਦੇ ਲਈ ਵੀ ਆਪਾਂ ਨੂੰ ਜਿਵੇਂ ਹੋਰ ਫਨ ਸ਼ਨ ਜਿਹੜੇ ਸ਼ੁਗਲ ਮੇਲੇ ਕਰਨ ਤੋਂ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ ਤੇ ਆਪਾਂ ਨੂੰ ਉਹਨਾਂ ਨੂੰ ਯਾਦ ਕਰਕੇ, ਉਹਨਾਂ ਦੀਆਂ ਗੱਲਾਂ ਨੂੰ ਯਾਦ ਕਰਕੇ, ਉਹਨਾਂ ਦੀਆਂ ਕੁਰਬਾਨੀਆਂ ਨੂੰ ਯਾਦ ਕਰਕੇ ਤੇ ਆਪਾਂ ਨੂੰ ਉਹਨਾਂ ਦਾ ਇਤਿਹਾਸ ਪੜ੍ਹਨਾ ਚਾਹੀਦਾ, ਬੱਚਿਆਂ ਨੂੰ ਸੁਣਾਉਣਾ ਚਾਹੀਦਾ। ਜਿਵੇਂ ਬੱਚਿਆਂ ਨੂੰ ਅਸੀਂ ਨਿੱਕੇ ਨਿੱਕਿਆਂ ਨੂੰ ਦੱਸਾਂਗੇ ਤਾਂ ਹੀ ਉਹਨਾਂ ਨੂੰ ਪਤਾ ਲੱਗਣਾ ਵੀ ਸਾਡਾ ਇਤਿਹਾਸ ਕੀ ਆ, ਸਾਡੇ ਗੁਰੂਆਂ ਨੇ ਤੇ ਉਹਨਾਂ ਦੇ ਬੱਚਿਆਂ ਨੇ, ਉਹਨਾਂ ਦੇ ਪਰਿਵਾਰ ਨੇ ਸਾਡੇ ਲਈ ਕੀ ਕੀਤਾ। ਸੋ ਇਸ ਲਈ ਮੈਂ ਬੇਨਤੀ ਕਰਦਾ ਵੀ ਸਮੁੱਚੇ ਸਿੱਖ ਕੌਮ ਨੂੰ, ਸਿੱਖ ਜਗਤ ਨੂੰ, ਉਹਨਾਂ ਨੂੰ ਦਰਸ਼ਨ ਜ਼ਰੂਰ ਕਰਾਓ, ਬੱਚਿਆਂ ਨੂੰ ਲਿਜਾ ਕੇ ਸਰਹੰਦ, ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਜਾ ਕੇ ਅਨੰਦਪੁਰ ਸਾਹਿਬ ਦੇ ਦਰਸ਼ਨ ਜ਼ਰੂਰ ਕਰਾ ਕੇ ਲਿਆਓ। ਚਾਹੇ ਉਹ ਬਾਹਰੋਂ NRI ਆਏ ਹੋਣ ਤੇ ਚਾਹੇ ਉਹ ਇੱਥੇ ਰਹਿੰਦੇ ਹਨ ਪੰਜਾਬ 'ਚ ਜਾਂ ਹਿੰਦੁਸਤਾਨ 'ਚ ਰਹਿੰਦੇ ਹਨ, ਕਿਤੇ ਵੀ ਰਹਿੰਦਾ ਦੁਨੀਆ 'ਚ, ਬੱਚਿਆਂ ਨੂੰ ਜ਼ਰੂਰ ਲੈ ਕੇ ਜਾਓ। ਮੈਂ ਇੱਕ ਛੋਟੀ ਜਿਹੀ ਕਵਿਤਾ ਲਿਖੀ ਆ ਬਈ ਸਾਰੀ ਦੁਨੀਆ 'ਚੋਂ ਮਹਿੰਗੀ ਹੈ ਧਰਤ ਜਿੱਥੇ। ਇੰਨੀ ਮਹਿੰਗੀ ਧਰਤ ਆ ਜਿਹੜੀ ਸਰਹੰਦ ਦੀ, ਤੁਸੀਂ ਦੇਖ ਲਓ ਵੀ ਜਿਹਨੇ ਵਜ਼ੀਰ ਖਾਨ ਨੇ ਜਦੋਂ ਕਿਹਾ ਨਾ ਮੁੱਲ ਲੈ ਕੇ ਧਰਤੀ ਸਾਥੋਂ ਕੋਈ ਇਹਨਾਂ ਦਾ ਸੰਸਕਾਰ ਕਰ ਦਿਓ ਜੇ ਕਰ ਸਕਦਾ, ਤਾਂ ਇੱਕੋ ਹੀ ਮਾਈ ਦਾ ਲਾਲ ਨਿੱਤਰਿਆ ਸੀਗਾ ਸੇਠ ਟੋਡਰਮੱਲ ਸੇਠ ਨੇ ਉਹ ਕੁਰਬਾਨੀ ਕਰੀ ਆਪਣਾ, ਜਿਹੜਾ ਉਸ ਵੇਲੇ ਕਿੱਡਾ ਸੇਠ ਹੋਊ, ਉਹਨੇ ਕਹਿੰਦਾ ਵੀ ਮੋਹਰਾਂ ਵਿਛਾ ਕੇ ਤੇ ਤੁਸੀਂ ਮੁੱਲ ਲੈ ਸਕਦੇ ਹੋ। ਜਦੋਂ ਉਹਨੇ ਮੋਹਰਾਂ ਵਿਛਾਤੀਆਂ, ਫਿਰ ਉਹ ਵਜ਼ੀਰ ਖਾਨ ਬਦਲ ਗਿਆ, ਕਹਿੰਦਾ ਮੈਂ ਖੜ੍ਹਵੇਂ ਲੋਟ ਚੁਕਾਉਣੀਆਂ। ਖੜ੍ਹਵੇਂ ਲੋਟ ਮੋਹਰਾਂ ਰੱਖ ਕੇ ਉਹਨੇ ਉਹ ਫੇਰ ਵੀ ਪੂਰੀਆਂ ਕਰੀਆਂ ਤੇ ਆਪਣਾ ਸਾਰੀ ਜ਼ਿੰਦਗੀ, ਆਪਣਾ ਸਾਰਾ ਪਰਿਵਾਰ ਤੇ ਆਪਣਾ ਸਾਰਾ ਧਨ ਮਾਲ ਉਹਨੇ ਇਸ ਦੌਲਤ ਤੇ ਲਾਤਾ। ਇਸ ਲਈ ਉਹ ਸਭ ਤੋਂ ਮਹਿੰਗੀ, ਦੁਨੀਆ 'ਚ ਇੰਨੀ ਮਹਿੰਗੀ ਧਰਤੀ ਹੋਣੀ ਜਿੱਥੇ ਖੜ੍ਹਵੇਂ ਲੋਟ ਮੋਹਰਾਂ ਸੋਨੇ ਦੀਆਂ ਖੜ੍ਹੀਆਂ ਕਰਕੇ ਤੇ ਉਹ ਧਰਤੀ ਖਰੀਦੀ ਗਈ। ਉਹ ਧਰਤੀ ਦੇ ਦਰਸ਼ਨ ਜ਼ਰੂਰ ਕਰਾ ਕੇ ਲਿਆਓ, ਆਪ ਵੀ ਕਰੋ ਤੇ ਬੱਚਿਆਂ ਨੂੰ ਵੀ। ਵੀ ਸਾਰੀ ਦੁਨੀਆ 'ਚੋਂ ਮਹਿੰਗੀ ਹੈ ਧਰਤ ਜਿੱਥੇ, ਦੱਸੋ ਖੋਲ੍ਹ ਕੇ ਵਿਖੜੇ ਪੰਧ ਬਾਰੇ। ਕੀਤੀ ਗੰਗੂ ਜੋ ਦਾਦੀ ਤੇ ਪੋਤਿਆਂ ਨਾਲ, ਭੇਦ ਖੋਲ੍ਹ ਦੇਵੋ ਸੁੱਚੇ ਨੰਦ ਬਾਰੇ। ਪਹਿਲਾਂ ਦਿੱਤੇ ਤਸੀਹੇ ਸੀ ਜਿਉਂਦਿਆਂ ਨੂੰ, ਚਿਣਿਆ ਨੀਹਾਂ 'ਚ ਦੱਸੋ ਸਰਹੰਦ ਬਾਰੇ। ਸੇਖੋਂ ਜ਼ੁਲਮ ਦੀ ਕੀਤੀ ਸੀ ਅੱਤ ਜਿੱਥੇ, ਦੱਸੋ ਬੱਚਿਆਂ ਨੂੰ ਖੂਨਣ ਕੰਧ ਬਾਰੇ। ਸੋ ਇਹ ਕੰਧ ਬਾਰੇ ਦੱਸੋ ਵੀ ਇੱਥੇ ਕਿਵੇਂ ਉਹਨਾਂ ਨੇ ਇਹ ਹੱਸ ਹੱਸ ਕੇ ਸ਼ਹੀਦੀਆਂ ਪਾਈਆਂ, ਸ਼ਹਾਦਤਾਂ ਪਾਈਆਂ। ਤੇ ਮੈਂ ਚਮਕੌਰ ਸਿੰਘ ਸੇਖੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਇਹੀ ਬੇਨਤੀ ਕਰਦਾ ਕਿ ਉਹਨਾਂ ਦੀ ਕੁਰਬਾਨੀ ਨੂੰ ਭੁੱਲਣਾ ਨਹੀਂ। ਨਿੱਕੀਆਂ ਜਿੰਦਾਂ ਦੀ ਕੁਰਬਾਨੀ ਨੂੰ ਕਿਤੇ ਭੁੱਲ ਨਾ ਜਾਇਓ, ਨਿੱਕੇ ਨਿੱਕੇ ਲਾਲਾਂ ਦੀ ਕੁਰਬਾਨੀ ਨੂੰ ਕਿਤੇ ਭੁੱਲ ਨਾ ਜਾਇਓ, ਪੁੱਤਰਾਂ ਦੇ ਦਾਨੀ ਦੀ ਕੁਰਬਾਨੀ ਨੂੰ ਕਿਤੇ ਭੁੱਲ ਨਾ ਜਾਇਓ। ਗੁਰੂ ਗੋਬਿੰਦ ਸਿੰਘ ਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਕੁਰਬਾਨੀ ਨੂੰ ਭੁੱਲਣਾ ਨਹੀਂ ਵੀ ਜਿਨ੍ਹਾਂ ਨੇ ਇੰਨੇ ਇੰਨੇ ਤਸੀਹੇ ਝੱਲੇ, ਛੋਟੀ ਜਿਹੀ ਉਮਰ ਦੇ ਵਿੱਚ ਛੱਡ ਕੇ ਅਨੰਦਪੁਰ ਨੂੰ ਲੰਘੇ ਸੀ ਸਰਸਾ ਤਰ ਕੇ, ਦਾਦੀ ਨਾਲ ਪੋਤੇ ਚੱਲੇ, ਸਿਰ ਤੇ ਲੱਖ ਦੁੱਖੜੇ ਜਰ ਕੇ, ਛੱਡ ਖਾਲਸੇ ਦੀ ਰਾਜਧਾਨੀ ਨੂੰ ਕਿਤੇ ਭੁੱਲ ਨਾ ਜਾਇਓ। ਨਿੱਕੇ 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 ਲਾਲਾਂ ਦੀ ਕੁਰਬਾਨੀ ਨੂੰ ਕਿਤੇ ਭੁੱਲ ਨਾ ਜਾਇਓ। ਹੋਣੀ ਨੇ ਮਾਰਿਆ ਲੋਹੜਾ, ਕਰਤੇ ਸੀ ਜੋੜਾ ਜੋੜਾ। ਗੰਗੂ ਨੇ ਘਰੇ ਲਿਜਾ ਕੇ ਲੈ ਆਂਦੀ ਪੁਲਿਸ ਚੜ੍ਹਾ ਕੇ, ਧੋਖੇ ਨਾਲ ਕੀਤੀ ਬੇਈਮਾਨੀ ਨੂੰ ਕਿਤੇ ਭੁੱਲ ਨਾ ਜਾਇਓ। ਫਿਰ ਕਹਿੰਦੇ ਵੀ ਠੰਡੇ ਵਿੱਚ ਬੁਰਜ ਦੇ ਰਾਤਾਂ, ਦਾਦੀ ਤੋਂ ਸੁਣੀਆਂ ਬਾਤਾਂ, ਲੱਗਾ ਸੀ ਕਰੜਾ ਪਹਿਰਾ, ਪਿਆ ਗਿਆ ਦੁੱਧ ਮੋਤੀ ਮਹਿਰਾ, ਪੀੜਿਆ ਪਰਿਵਾਰ ਕੋਹਲੂ ਘਾਣੀ ਨੂੰ ਕਿਤੇ ਭੁੱਲ ਨਾ ਜਾਇਓ। ਉਹਦੇ ਪਰਿਵਾਰ ਨੂੰ ਵੀ ਸਾਰੇ ਨੂੰ ਪੀੜਤਾ ਸੀ ਕੋਹਲੂ ਦੀ ਘਾਣੀ ਵਾਂਗੂ, ਜਿਵੇਂ ਤਿਲ ਪੀੜੀ ਦੇ ਸਰ੍ਹੋਂ ਦਾ ਤੇਲ ਕੱਢੀ ਦਾ ਐਂ ਉਹ ਕੋਹਲੂ ਦੇ ਵਿੱਚ ਦੀ ਕੱਢਤਾ ਸੀ ਆਪਣੇ ਦਾ ਮੋਤੀ ਮਹਿਰੇ ਦਾ ਪਰਿਵਾਰ ਵੀ। ਸੋ ਹੱਸ ਕੇ ਸ਼ਹਾਦਤ ਪਾ ਗਏ, ਸਿਰ ਦੇ ਨਾਲ ਸਿਦਕ ਨਿਭਾ ਗਏ, ਜ਼ਿੰਦਗੀ ਦੀ ਬਾਜ਼ੀ ਲਾ ਗਏ, ਨੀਹਾਂ ਵਿੱਚ ਜਿਸਮ ਚਿਣਾ ਗਏ, ਖੂਨੀ ਕੰਧ ਜ਼ੁਲਮ ਦੀ ਨਿਸ਼ਾਨੀ ਨੂੰ ਕਿਤੇ ਭੁੱਲ ਨਾ ਜਾਇਓ। ਕਰਤੀ ਮੁਨਿਆਦੀ ਸੇਖੋਂ, ਅਖੀਰ ਤੇ ਵਜ਼ੀਰ ਖਾਨ ਨੇ ਕਿਹਾ ਸੀ, ਕਰਤੀ ਮੁਨਿਆਦੀ ਸੇਖੋਂ ਸਾਰਿਆਂ ਦੇ ਸਾਹਮਣੇ ਵਰਤੀ, ਕਰ ਦਿਓ ਸਸਕਾਰ ਜੇ ਕਰਨਾ ਸਾਥੋਂ ਮੁੱਲ ਲੈ ਕੇ ਧਰਤੀ। ਟੋਡਰ ਮੱਲ ਵਰਗੇ ਸੇਠ ਦਾਨੀ ਨੂੰ ਕਿਤੇ ਭੁੱਲ ਨਾ ਜਾਇਓ। ਨਿੱਕੇ ਨਿੱਕੇ ਲਾਲਾਂ ਦੀ ਕੁਰਬਾਨੀ ਨੂੰ ਕਿਤੇ ਭੁੱਲ ਨਾ ਜਾਇਓ, ਨਿੱਕੀਆਂ ਜਿੰਦਾਂ ਦੀ ਕੁਰਬਾਨੀ ਨੂੰ ਕਿਤੇ ਭੁੱਲ ਨਾ ਜਾਇਓ। ਸੋ ਬੇਨਤੀ ਆ ਤੁਹਾਨੂੰ ਸਮੁੱਚੇ ਸਿੱਖ ਪੰਥ ਨੂੰ ਵੀ ਕਿਤੇ ਉਹਨਾਂ ਦੀ ਕੁਰਬਾਨੀ ਨੂੰ ਭੁੱਲਣਾ ਨਹੀਂ ਹੈਗਾ। ਆਪ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਉੱਥੇ ਲੈ ਕੇ ਜਾਓ ਤੇ ਹਮੇਸ਼ਾ ਚੇਤੇ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।